Jalandhar Verka milk plant ਦੇ ਨਜ਼ਦੀਕ ਅੰਮ੍ਰਿਤ ਵਿਹਾਰ ਕਾਲੋਨੀ ਦੇ ਵਿੱਚ ਇੰਸਟਾਲ ਕੀਤੀ ਗਈ ਸਾਡੀ ਇਹ ਕਿਚਨ। ਇਹ ਇੱਕ ਰੈਨੋਵੇਸ਼ਨ ਪ੍ਰੋਜੈਕਟ ਸੀ। ਇਸ ਸਾਈਡ ਦੇ ਉੱਤੇ ਜਿਹੜੀ ਪੁਰਾਣੀ ਕਿਚਨ ਲੱਗੀ ਹੋਈ ਸੀ, ਉਹਦੀਆਂ ਫੋਟੋਗ੍ਰਾਫ ਤੋਂ ਤੁਸੀਂ ਦੇਖ ਸਕਦੇ ਹੋ ਕਿ ਉਹ ਇੱਕ ਪਲਾਈਬੋਰਡ ਦੇ ਵਿੱਚ ਤਿਆਰ ਕੀਤੀ ਗਈ ਕਿਚਨ ਸੀ, ਜਿਹਦੇ ਵਿੱਚ ਕਿ ਸਿਉਂਕ ਸਲਾਬੇ ਦੀ ਪ੍ਰੋਬਲਮ ਸੀ। ਸਿਉਂਕ ਸਲਾਬੇ ਤੋਂ ਇਲਾਵਾ ਜਿਹੜੀ ਜ਼ਿਆਦਾ ਪ੍ਰੋਬਲਮ ਆ ਰਹੀ ਸੀ, ਉਹ ਸਪੇਸ ਦੀ ਸੀ। ਅਵੇਲੇਬਲ ਸਪੇਸ ਨਹੀਂ ਸੀ ਜਾਂ ਸਪੇਸ ਨੂੰ ਪ੍ਰੋਪਰਲੀ ਯੂਟਿਲਾਈਜ਼ ਨਹੀਂ ਸੀ ਕੀਤਾ ਗਿਆ। ਆਰ ਓ ਲੱਗਾ ਹੋਇਆ ਸੀ, ਪਰ ਉਹਦੀ ਪਲੇਸਮੈਂਟ ਬੜੀ ਅਨਕਨਵੀਨੀਐਂਟ ਸੀ। ਇਸ ਤੋਂ ਇਲਾਵਾ ਸਪੇਸ ਫਰਿੱਜ ਦੇ ਕੋਲ ਹੈਗੀ ਸੀ, ਉਸ ਨੂੰ ਯੂਟਿਲਾਈਜ਼ ਨਹੀਂ ਸੀ ਕੀਤਾ ਗਿਆ ਪ੍ਰੋਪਰਲੀ। ਅਲਮੀਰਾ ਕਰੋਕਰੀ ਵਾਸਤੇ ਹੈਗੀ ਸੀ, ਪਰ ਉਹਦੀ ਓਰੀਐਂਟੇਸ਼ਨ ਬੜੀ ਹੀ ਅਨਕਨਵੀਨੀਐਂਟ ਸੀ। ਇਸ ਤਰੀਕੇ ਨਾਲ ਉਹ ਕਿਚਨ ਦੇ ਵਿੱਚ ਪਈ ਹੋਈ ਸੀ ਕਿ ਉਹਨੂੰ ਪ੍ਰੋਪਰਲੀ ਯੂਜ਼ ਨਹੀਂ ਸੀ ਕੀਤਾ ਜਾ ਸਕਦਾ। ਤਾਂ ਕਸਟਮਰ ਦੇ ਨਾਲ ਬੈਠ ਕੇ ਡਿਸਕਸ਼ਨ ਕਰਨ ਤੋਂ ਬਾਅਦ ਅਸੀਂ ਕਿਚਨ ਦਾ ਪ੍ਰੋਪਰ ਡਿਜ਼ਾਈਨ ਕੀਤਾ, ਜਿਸ ਤੋਂ ਕਿ ਕਾਫੀ ਕੁਝ ਨਿਕਲ ਕੇ ਆਇਆ। ਆਰ ਓ ਨੂੰ ਪ੍ਰੋਪਰ ਸਪੇਸ ਦਿੱਤੀ ਗਈ, ਕਰੋਕਰੀ ਅਲਮੀਰਾ ਪ੍ਰੋਪਰਲੀ ਡਿਜ਼ਾਈਨ ਕੀਤੀ ਗਈ, ਰੈਫਰੀਜਰੇਟਰ ਦੇ ਆਸ-ਪਾਸ ਦੀ ਜਿਹੜੀ ਜਗ੍ਹਾ ਹੈ ਉਸ ਨੂੰ ਪ੍ਰੋਪਰਲੀ ਅਸੀਂ ਯੂਟਿਲਾਈਜ਼ ਕੀਤਾ। ਅਸੀਂ ਸਪੇਸ ਨੂੰ ਯੂਟਿਲਾਈਜ਼ ਕਰਦੇ ਹੋਏ ਕਾਰ ਕੇਸਿਸ ਉਹਦੇ ਉੱਤੇ ਬਣਾਏ, ਬਾਕਸਿਸ ਬਣਾਏ, ਤਾਂ ਕਿ ਉਹ ਸਪੇਸ ਨੂੰ ਯੂਟਿਲਾਈਜ਼ ਕਰਕੇ ਸਮਾਨ ਰੱਖਿਆ ਜਾ ਸਕੇ। ਇਸ ਤੋਂ ਇਲਾਵਾ ਸ਼ੈਲਫ ਦੇ ਉੱਪਰ ਘੱਟ ਲਾਈਟ ਜਾਂ ਸ਼ੈਡੋ ਦਾ ਜਨਰੇਟ ਹੋਣਾ ਵੀ ਇੱਕ ਪ੍ਰੋਬਲਮ ਸੀ, ਜਿਹਦੇ ਕਰਕੇ ਕਿ ਨਾਰਮਲੀ ਕੰਮ ਕਰਨ ਵਿੱਚ ਕਾਫੀ ਦਿੱਕਤ ਆਉਂਦੀ ਸੀ। ਇਸ ਪ੍ਰੋਬਲਮ ਦਾ ਹੱਲ ਵੀ ਕਾਰ ਕੇਸਿਸ ਦੇ ਨੀਚੇ ਦਿੱਤੀ ਗਈ L E D strip lights ਦੇ ਨਾਲ ਕੀਤਾ ਗਿਆ। ਤੋ ਇਸ ਤਰੀਕੇ ਦੇ ਨਾਲ ਕਿਚਨ ਇੱਕ ਬੜੇ ਅੱਛੇ ਤਰੀਕੇ ਦੇ ਨਾਲ ਡਿਜ਼ਾਈਨ ਕੀਤੀ ਗਈ ਹੈ। ਇਸ ਕਿਚਨ ਦੇ ਵਿੱਚ ਹੌਬ ਦੇ ਨੀਚੇ ਤਿੰਨ ਡਰਾਅਰ ਦਿੱਤੇ ਗਏ ਨੇ। ਹੌਬ ਦੇ ਇਮੀਡੀਏਟਲੀ ਨੀਚੇ ਕਟਲਰੀ ਡਰਾਅਰ ਹੈ ਤੇ ਉਸ ਦੇ ਨੀਚੇ ਹੋਰ ਬਰਤਨ ਰੱਖਣ ਵਾਸਤੇ ਦੋ ਡਰਾਅਰ ਪ੍ਰੋਵਾਈਡ ਕੀਤੇ ਗਏ ਨੇ। ਗ੍ਰੇਨ ਟਰੋਲੀ ਜਾਂ ਆਟਾ ਡਰਮ ਰੱਖਣ ਵਾਸਤੇ ਇੱਕ ਇੰਡੀਪੈਂਡੈਂਟ ਵੱਡਾ ਡਰਾਅਰ ਦਿੱਤਾ ਗਿਆ ਹੈ। ਤੋ ਇਹ ਵੀ ਇੱਕ ਟੈਂਡਮ ਡਰਾਅਰ ਹੈ, ਜਿਹਦੇ ਉੱਤੇ ਕਿ ਚਕਲਾ ਵੇਲਣਾ ਰੱਖਣ ਵਾਸਤੇ ਇੱਕ ਸੈਪਰੇਟ ਛੋਟਾ ਟੈਂਡਮ ਡਰਾਅਰ ਦਿੱਤਾ ਗਿਆ ਹੈ। ਸਿੰਕ ਦੇ ਨੀਚੇ ਡਸਟਬਿਨ ਅਤੇ ਡਿਟਰਜੈਂਟ ਹੋਲਡਰ ਦਾ ਪ੍ਰੋਵੀਜ਼ਨ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਕਿਚਨ ਦੇ ਵਿੱਚ ਇੱਕ ਬੋਟਲ ਪੁਲ ਆਊਟ ਦਾ ਵੀ ਪ੍ਰੋਵੀਜ਼ਨ ਦਿੱਤਾ ਗਿਆ ਹੈ, ਜਿਸ ਵਿੱਚ ਕਿ ਸੌਸ, ਸਿਰਕੇ ਦੀ ਬੋਟਲ ਤੇ ਮਸਾਲੇ ਦੀਆਂ ਡੱਬੀਆਂ ਰੱਖੀਆਂ ਜਾ ਸਕਦੀਆਂ ਹਨ। ਚਿਮਨੀ ਦੇ ਲੈਫਟ ਅਤੇ ਰਾਈਟ ਸਾਈਡ ਦੇ ਉੱਪਰ ਲਿਫਟ ਅਪ ਦਾ ਪ੍ਰੋਵੀਜ਼ਨ ਦਿੱਤਾ ਗਿਆ ਹੈ। ਇਸੇ ਤਰੀਕੇ ਦੇ ਨਾਲ ਰੈਫਰੀਜਰੇਟਰ ਦੇ ਉੱਪਰ ਜਿਹੜੀ ਸਪੇਸ ਹੈ, ਉਹਦੇ ਉੱਤੇ ਵੀ ਇੱਕ ਲਿਫਟ ਅਪ ਦਾ ਪ੍ਰੋਵੀਜ਼ਨ ਦਿੱਤਾ ਗਿਆ ਹੈ। ਰੈਫਰੀਜਰੇਟਰ ਦੇ ਇਮੀਡੀਏਟਲੀ ਨਾਲ ਕਰੋਕਰੀ ਅਲਮੀਰਾ ਬਣਾਈ ਗਈ ਹੈ। ਤੋ ਇਸ ਅਲਮੀਰਾ ਦੇ ਵਿੱਚ ਬਲੈਕ ਟਿੰਟਡ ਗਲਾਸ ਯੂਜ਼ ਕੀਤਾ ਗਿਆ ਹੈ, ਜਿਹੜਾ ਕਿ ਐਲੂਮੀਨੀਅਮ ਫਰੇਮ ਦੇ ਵਿੱਚ ਲੱਗਾ ਹੋਇਆ ਹੈ। ਅਲਮੀਰਾ ਦੇ ਵਿੱਚ L E D light provide ਕੀਤੀ ਗਈ ਹੈ, ਇਸ ਦੇ ਨਾਲ ਕਿ ਅਲਮੀਰਾ ਦੇ ਵਿੱਚ ਪ੍ਰੋਪਰ ਲਾਈਟਿੰਗ ਰਹਿੰਦੀ ਹੈ। ਸਿੰਕ ਦੇ ਇਮੀਡੀਏਟਲੀ ਉੱਪਰ ਆਰ ਓ ਦਾ ਪ੍ਰੋਵੀਜ਼ਨ ਦਿੱਤਾ ਗਿਆ ਹੈ, ਤਾਂ ਜੋ ਆਰ ਓ ਦਾ ਵੇਸਟ ਵਾਟਰ ਹੈ ਉਹ ਡਰੇਨ ਆਊਟ ਹੋ ਸਕੇ ਸਿੰਕ ਦੇ ਵਿੱਚ। ਇਸ ਦੇ ਨਾਲ ਹੀ ਜੀ ਟੀ ਪੀ ਟੀ ਦਾ ਪ੍ਰੋਵੀਜ਼ਨ ਦਿੱਤਾ ਗਿਆ ਹੈ। ਜੀ ਟੀ ਪੀ ਟੀ ਦੇ ਵਿੱਚ ਲੱਗੀ ਹੋਈ ਜਿਹੜੀ ਡ੍ਰਿਪ ਟਰੇ ਹੈ, ਉਹਦੇ ਵਿੱਚ ਪਾਣੀ ਐਕਿਊਮੂਲੇਟ ਹੋ ਜਾਂਦਾ ਹੈ ਤੇ ਜ਼ਰੂਰਤ ਦੇ ਅਨੁਸਾਰ ਤੁਸੀਂ ਉਹਨੂੰ ਡ੍ਰਿਪ ਆਊਟ ਕਰ ਸਕਦੇ ਹੋ।